ਨਸ਼ੇ ਦੀ ਗੱਲ ਕੀਤੀ ਹੈ ਤੁਸੀਂ ਕਿ ਨਸ਼ਾ ਮੁਕਤ ਕੀਤਾ, ਰੰਗਲਾ ਪੰਜਾਬ ਬਣਾਇਆ ਜਾਊਗਾ। ਮੁੱਖ ਮੰਤਰੀ ਸਾਹਿਬ ਦਾ ਇੱਕ ਨਾਅਰਾ ਹੈ, ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਊ। ਕਿਵੇਂ ਬਣਾਇਆ ਜਾਊਗਾ? ਅੱਜ ਨਸ਼ੇ ਦਾ ਬੋਲਬਾਲਾ ਵੱਧ ਰਿਹਾ।
ਦੇਖੋ, ਨਸ਼ਾ ਜਿਹੜਾ ਹੈਗੀ ਹੈ ਸਮੱਸਿਆ ਪੂਰੇ ਦੇਸ਼ ਦੀ ਸਮੱਸਿਆ, ਪੂਰੇ ਵਿਸ਼ਵ ਦੀ ਸਮੱਸਿਆ ਬਣ ਚੁੱਕੀ ਆ। ਤੁਸੀਂ ਦੇਖੋ, ਕੈਨੇਡਾ ਨੇ ਤਾਂ ਇਹ ਚੀਜ਼ਾਂ, ਚਾਹੇ ਅਫੀਮ ਹੋ ਗਈ, ਚਾਹੇ ਆਪਾਂ ਮਰਵਾਨਾ ਕਹਿ ਦਿੰਦੇ ਆ, ਭੰਗ ਕਹਿ ਦਿੰਦੇ ਆ, ਸੁਲਫਾ ਕਹਿ ਦਿੰਦੇ ਆ, ਚਾਹੇ ਕੋਕੀਨ ਕਹਿ ਦਿੰਦੇ ਆ, ਹੈਰੋਇਨ ਕਹਿ ਦਿੰਦੇ ਆ, ਮੈਡੀਕਲ ਨਸ਼ੇ ਨੇ।
ਹੂੰ
ਕੈਨੇਡਾ ਸਰਕਾਰ ਵੀ ਇਹਨਾਂ ਚੀਜ਼ਾਂ ਚੋਂ ਨਿਕਲ ਨਹੀਂ ਸਕੀ, ਉਹਨੇ ਵੀ ਇਹ ਚੀਜ਼ਾਂ ਲੀਗਲ ਕਰਨੀਆਂ ਸ਼ੁਰੂ ਕਰਤੀਆਂ।
ਤੇ ਤੁਹਾਡਾ ਤਾਂ ਨਾਅਰਾ ਸੀ ਨਾ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ।
ਮੈਂ ਉਸੇ ਗੱਲ ਤੇ ਆਉਣਾ, ਪਰ ਪੰਜਾਬ ਸਰਕਾਰ ਨੇ ਇੱਕ ਇਨੀਸ਼ੀਏਟਿਵ ਲਿਆ।
ਹੂੰ
ਸੋ ਤੁਹਾਨੂੰ ਬਿਮਾਰੀ ਦੀ ਜੜ ਤੱਕ ਜਾਣਾ ਪਊਗਾ ਕਿ ਬਿਮਾਰੀ ਹੈ ਕਿਉਂ ਆ, ਇਹਨੂੰ ਖਤਮ ਕਿਵੇਂ ਕਰਨਾ।
ਹੂੰ
ਸੋ ਉਹਦੇ ਲਈ ਪਿਛਲੇ ਦੋ ਸਾਲਾਂ ਤੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਨੌਕਰੀਆਂ ਵੱਲ ਲੈ ਕੇ ਜਾ ਰਹੇ ਹਾਂ।
ਹੂੰ ਹੂੰ ਹੂੰ
ਹਰ ਸਾਲ ਪੰਜਾਬ ਪੁਲਿਸ ਦੀਆਂ ਭਰਤੀਆਂ ਕੱਢ ਰਹੇ ਹਾਂ।
ਹੂੰ
ਸੋ ਅੱਗੇ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਪੁਲਿਸ ਦੀਆਂ ਭਰਤੀਆਂ ਕਦੇ ਪੰਜ ਸਾਲ ਬਾਅਦ, ਕਦੇ ਅੱਠ ਸਾਲ ਬਾਅਦ, ਕਦੇ ਦਸ ਸਾਲ ਬਾਅਦ ਨਿਕਲਦੀਆਂ ਸੀ।
ਹੂੰ
ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸਕੀਮ ਲਾਂਚ ਕਰੀ ਹੈ, ਜਿਵੇਂ I S the, P C S the, I F S, I R S ਦੇ ਜਿਹੜੇ ਪੇਪਰ ਨੇ ਉਹ ਹਰ ਸਾਲ ਹੁੰਦੇ ਨੇ।
ਹੂੰ ਹੂੰ
ਸਾਡੀ ਯੂ ਪੀ ਐਸ ਸੀ ਹਰ ਸਾਲ ਪੇਪਰ ਲੈਂਦੀ ਆ ਤੇ ਹਰ ਸਾਲ ਸਾਡੇ ਨੌਜਵਾਨ ਮੁੰਡੇ ਕੁੜੀਆਂ ਡੀ ਸੀ, ਐਸ ਐਸ ਪੀ ਬਣਦੇ ਨੇ।
ਹੂੰ
ਸੋ ਉਸੇ ਤਰਜ਼ ਤੇ ਅਸੀਂ ਇੱਕ ਸਕੀਮ ਲਾਂਚ ਕਰੀ ਆ ਕਿ ਹਰ ਸਾਲ ਪੁਲਿਸ ਦੀ ਭਰਤੀ ਹੋਊਗੀ, ਜਿਹਦੇ ਚ ਹੈੱਡ ਕਾਂਸਟੇਬਲ, ਸਬ ਇੰਸਪੈਕਟਰ ਤੇ ਹੋਰ ਪੁਲਿਸ ਦੀਆਂ ਭਰਤੀਆਂ ਹੋਣਗੀਆਂ।
ਹੂੰ ਹੂੰ
ਸੋ ਜਦੋਂ ਉਹ ਭਰਤੀਆਂ ਸ਼ੁਰੂ ਹੋ ਗਈਆਂ, ਉਹ ਹੋ ਰਹੀਆਂ ਨੇ, ਤੇ ਉਹਦੇ ਨਾਲ ਕੀ ਹੋਣਾ ਕਿ ਹਰ ਨੌਜਵਾਨ ਉਹ ਭਰਤੀ ਲਈ ਤਿਆਰੀ ਕਰੂਗਾ।
ਹੂੰ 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 ਹੂੰ
ਜਿਵੇਂ I S ਦੀ ਤਿਆਰੀ ਲੱਖਾਂ ਲੋਕ ਕਰਦੇ ਨੇ, ਚਾਹੇ ਨੌਕਰੀ ਕੁਝ ਸੈਂਕੜਿਆਂ ਨੂੰ, ਹਜ਼ਾਰਾਂ ਨੂੰ ਮਿਲਦੀ ਆ, ਪਰ ਉਹਦੇ ਨਾਲ ਲੱਖਾਂ ਲੋਕਾਂ ਦਾ ਜਿਹੜਾ ਮਾਈਂਡ ਆ, ਦਿਮਾਗ ਆ, ਬ੍ਰੇਨ ਆ, ਉਹ ਨਸ਼ਿਆਂ ਤੋਂ ਵੀ ਬਚਦਾ ਤੇ ਉਹ ਇੱਕ ਜ਼ਿੰਮੇਵਾਰ ਨਾਗਰਿਕ ਵੀ ਬਣਦੇ ਨੇ।
ਹੂੰ ਹੂੰ ਹੂੰ
ਸੋ ਇਸੇ ਤਰ੍ਹਾਂ ਪੁਲਿਸ ਦੀ ਭਰਤੀ ਨਾਲ ਲੱਖਾਂ ਨੌਜਵਾਨ ਨਸ਼ਿਆਂ ਤੋਂ ਵੀ ਬਚਣਗੇ, ਉਹ ਇੱਕ ਕੰਪੀਟੀਸ਼ਨ ਚ ਆਉਣਗੇ, ਨੌਕਰੀ ਲਈ ਤਿਆਰੀ ਕਰਨਗੇ, ਉਹ ਫਿਜ਼ੀਕਲੀ ਵੀ ਫਿੱਟ ਹੋਣਗੇ ਤੇ ਨਸ਼ੇ ਵੀ ਤਿਆਗਣਗੇ, ਕਿਉਂਕਿ ਡੋਪ ਟੈਸਟ ਹੋਣਾ ਹੈ, ਨੌਕਰੀ ਲਈ ਡੋਪ ਟੈਸਟ ਲਾਜ਼ਮੀ ਆ।
ਹੂੰ ਹੂੰ ਹੂੰ
ਦੂਜੀ ਗੱਲ, ਖੇਡਾਂ ਵਤਨ ਪੰਜਾਬ ਦੀਆਂ।
ਹੂੰ
ਤੁਹਾਨੂੰ ਯਾਦ ਹੋਣਾ ਕਿ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੇ ਸਾਨੂੰ ਦੋ ਸਾਲ ਹੋ ਗਏ।
ਹੂੰ
ਇਹਦੇ 'ਚ ਪਿੰਡ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੇ ਭਾਗ ਲਿਆ ਤੇ ਲੱਖਾਂ ਲੋਕਾਂ ਨੇ ਨਾ ਖੇਡਾਂ 'ਚ ਆ ਕੇ ਪੰਜਾਬ ਦੇ ਪਿੰਡਾਂ ਦੇ ਨੌਜਵਾਨਾਂ ਨੇ ਨਾਮ ਰੋਸ਼ਨ ਕੀਤਾ।
ਹੂੰ
ਸੋ ਹੌਲੀ ਹੌਲੀ ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਕੱਢ ਕੇ ਅਸੀਂ ਗੇਮਾਂ 'ਚ, ਨੌਕਰੀ 'ਚ, ਪੜ੍ਹਾਈ 'ਚ ਉੱਧਰ ਲੈ ਕੇ ਉਹਨੂੰ ਡਿਵਰਟ ਕਰਦੇ ਹਾਂ।
ਹੂੰ
ਜੇ ਇਕੱਲੇ ਮੈਂ ਦਾਅਵਾ ਕਰੀ ਜਾਵਾਂ ਅਸੀਂ ਨਸ਼ਾ ਖਤਮ ਕਰ ਦਾਂਗੇ ਜਾਂ ਤੁਸੀਂ ਨਸ਼ਾ ਖਤਮ ਕਰ ਦੋਗੇ, ਤੁਸੀਂ ਉਹ ਨੌਜਵਾਨਾਂ ਨੂੰ ਅਲਟਰਨੇਟ ਕੀ ਦਿੰਦੇ ਹੋ, ਇਹ ਜ਼ਿਆਦਾ ਜ਼ਰੂਰੀ ਆ। ਨੌਜਵਾਨਾਂ ਨੂੰ ਬਚਾਉਣ ਲਈ ਉਹਨਾਂ ਨੂੰ ਕੁਛ ਨਾ ਕੁਛ ਕੰਪੀਟੀਸ਼ਨ ਦੇਣਾ ਪਊਗਾ। ਉਹਨਾਂ ਦੇ ਮਾਈਂਡ 'ਚ ਇੱਕ ਚੀਜ਼ ਪਾਉਣੀ ਪਊਗੀ, ਜੇ ਨਸ਼ੇ ਨਹੀਂ ਕਰੋਗੇ ਤਾਂ ਤੁਹਾਨੂੰ ਆਹ ਚੀਜ਼ਾਂ ਮਿਲਣਗੀਆਂ, ਚਾਹੇ ਖੇਡਾਂ 'ਚ ਮਾਨ ਸਨਮਾਨ ਹੋਵੇ, ਚਾਹੇ ਨੌਕਰੀ ਹੋਵੇ। ਸੋ ਇਹ ਚੀਜ਼ਾਂ ਕਰਕੇ ਹੌਲੀ ਹੌਲੀ ਜਿਹੜੇ ਇਹਦੇ ਨਤੀਜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਬਾਕੀ ਤੁਸੀਂ ਜਾਣਦੇ ਹੋ ਕਿ ਪਿਛਲੇ ਦੋ ਸਾਲਾਂ 'ਚ ਹਜ਼ਾਰਾਂ ਪਰਚੇ ਸਮਗਲਰਾਂ ਤੇ ਹੋ ਗਏ ਤੇ ਚੰਗੇ ਚੰਗੇ ਸਮਗਲਰਾਂ ਨੂੰ ਫੜ ਕੇ ਜੇਲ੍ਹਾਂ ਦੇ ਪਿੱਛੇ ਵੀ ਸਿੱਟਿਆ। ਤੇ ਅੱਜ ਵੀ ਜੇ ਕਿਤੇ ਪਤਾ ਲੱਗਦਾ, ਜੇ ਕੋਈ ਗੜਬੜ ਕਰਦਾ, ਕੋਈ ਪਿੰਡ 'ਚ ਨਸ਼ਾ ਵੇਚਦਾ, ਉਹਨਾਂ ਦੀਆਂ ਜਾਇਦਾਦਾਂ, ਉਹਨਾਂ ਦੇ ਘਰ, ਜ਼ਮੀਨਾਂ ਕੁਰਕ ਕਰੇ ਜਾ ਰਹੇ ਨੇ, ਤੁਹਾਨੂੰ ਵੀ ਪਤਾ ਹੈ। ਸੋ ਇਸੇ ਤਰ੍ਹਾਂ ਇੱਕ ਡਰ ਦਾ ਮਾਹੌਲ ਉਹਨਾਂ ਦੇ ਦਿਮਾਗ 'ਚ, ਜਿਹੜੇ ਨਸ਼ਾ ਵੇਚਦੇ ਨੇ ਤੇ ਜਿਹੜੇ ਨਸ਼ਾ ਸਾਡੇ ਨੌਜਵਾਨ ਕਿਸੇ ਗਲਤੀ ਨਾਲ ਇਹਨਾਂ ਸਿਸਟਮ ਦੇ ਸਤਾਏ ਹੋਏ, ਤੰਗ ਆਏ ਹੋਏ ਨਸ਼ੇ ਦੀ ਦਲਦਲ 'ਚ ਫਸਦੇ ਨੇ, ਉਹਨਾਂ ਨੂੰ ਵੀ ਇੱਕ ਚੰਗਾ ਮਾਹੌਲ, ਇੱਕ ਚੰਗਾ ਪੰਜਾਬ ਦੇਵਾਂਗੇ ਤਾਂ ਕਿ ਸਾਰੇ ਰਲ ਮਿਲ ਕੇ ਅਸੀਂ ਰੰਗਲਾ ਪੰਜਾਬ ਬਣਾ ਸਕੀਏ।
ਹਾਂ ਰਾਜਾ ਜੀ, ਲਾਸਟ ਸਵਾਲ ਹੈ ਮੇਰਾ।